ਵਿਸ਼ਵਕਰਮਾ ਜੀ ਮਹਾਰਾਜ ਕੀ ਜੈ।
ਬੋਲੋ ਪ੍ਰਭੂ ਵਿਸ਼ਵਕਰਮਾ ਭਗਵਾਨ ਕੀ
ਜੈ।
ਸੰਗਤ ਸਿੰਘ ਨੂੰ ਮਾਰੋ ਵਾਲੀ।
ਸਾਡੇ ਪੰਜਾਬ ਵਾਸੀਆਂ ਨੂੰ, ਪੰਜਾਬ ਤੋਂ ਬਾਹਰ ਵਸਦੇ ਆਪਣੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਬਾਬਾ ਵਿਸ਼ਵਕਰਮਾ ਜੀ ਦੀ ਜਿਹੜੀ ਜਯੰਤੀ ਹੈ, ਜਿਨ੍ਹਾਂ ਨੇ ਕਿ ਇਸ ਸੰਸਾਰ ਦੀ ਸਾਰੀ ਰਚਨਾ ਕੀਤੀ। ਅੱਜ ਜੋ ਵੀ ਇਸ ਸੰਸਾਰ ਤੇ ਅਸੀਂ ਦੇਖ ਰਹੇ ਹਾਂ, ਇਹ ਸਾਰੀ ਰਚਨਾ ਬਾਬਾ ਵਿਸ਼ਵਕਰਮਾ ਜੀ ਦੀ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅੱਜ ਜੋ ਇਸ ਪਵਿੱਤਰ ਦਿਹਾੜੇ ਤੇ ਇੱਥੇ ਖੂਨਦਾਨ ਕੈਂਪ ਔਰ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ ਹੈ ਆਪਣੇ ਸੰਸਥਾ ਵੱਲੋਂ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਸ ਦਿਹਾੜੇ ਤੇ ਇੱਕ ਐਡਾ ਵੱਡਾ ਸ਼ੁਭ ਕੰਮ ਜਿਹੜਾ ਇਹ ਕਰ ਰਹੇ ਨੇ। ਔਰ ਪਹਿਲਾਂ ਵੀ ਇਸ ਸਾਡੇ morinda 'ਚ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਸਾਰੀਆਂ ਮਿਲ ਕੇ ਜਿਹੜਾ ਹੈਗਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਸਾਰੇ ਵੀਰਾਂ ਵੱਲੋਂ, ਆਪਣੇ ਵੱਲੋਂ ਅਰਦਾਸ ਕਰਦਾ ਅਕਾਲ ਪੁਰਖ ਤੋਂ ਕਿ ਇੱਦਾਂ ਹੀ ਸਾਡਾ ਜਿਹੜਾ ਭਾਈਚਾਰਾ ਬਣਿਆ ਰਹੇ। ਅਸੀਂ ਆਪਣੇ ਇਸ ਪੰਜਾਬ ਨੂੰ ਇੱਕ ਵਧੀਆ ਰੰਗਲਾ ਪੰਜਾਬ ਬਣਾਉਣ 'ਚ, ਜਿਵੇਂ ਕਿ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਉਹਨਾਂ ਦੀ ਟੀਮ ਲੱਗੀ ਹੋਈ, ਆਪਾਂ ਸਾਰੇ ਮਿਲ ਕੇ ਇਸ ਪੰਜਾਬ ਨੂੰ ਜਿਹੜਾ ਹੈਗਾ ਇੱਕ ਰੰਗਲਾ ਪੰਜਾਬ ਬਣਾਉਣਾ। ਇੱਕ ਬਹੁਤ ਵੱਡੀ ਜਿਹੜੀ ਵਿਪਤਾ ਪੰਜਾਬ ਤੇ ਇਸ ਵੇਲੇ ਹੜ੍ਹਾਂ ਦੀ ਪਈ ਹੈ, ਉਹਦੇ 'ਚ ਵੀ ਸਾਰਿਆਂ ਨੇ, ਸਾਰੇ ਪੰਜਾਬੀਆਂ ਨੇ ਯੋਗਦਾਨ ਪਾਇਆ। ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਸਭ ਤੋਂ ਪਹਿਲਾਂ ਜਿਹੜੀ ਇੱਥੇ ਸਾਧ ਸੰਗਤ ਆਈ ਹੈ, morinda ਵਾਸੀ, ਉਹਨੂੰ ਵਿਸ਼ਵਕਰਮਾ ਜਯੰਤੀ ਦੀਆਂ ਵਧਾਈਆਂ ਦਿੰਦਾ ਤੇ ਨਾਲ ਹੀ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਵਿਸ਼ਵਕਰਮਾ ਸਭਾ ਵੱਲੋਂ ਇਹ ਸਾਲ ਦੇ ਵਿੱਚ ਕਾਫੀ ਵਾਰ ਖੂਨਦਾਨ ਦੇ ਕੈਂਪ ਲਗਾਏ ਜਾਂਦੇ ਆ ਤੇ ਹੋਰ ਵੀ ਜਿਹੜੇ ਕਾਫੀ ਲੋਕਾਂ ਦੇ ਭਲੇ ਦੇ ਕੰਮ ਕਰਦੇ ਆ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਅੱਜ ਵੀ ਮੇਰੇ ਨਾਲ ਇਹਨਾਂ ਨਾਲ ਗੱਲ ਹੋ ਰਹੀ ਸੀ, ਕਹਿੰਦੇ ਵੀ ਹਰ ਕੈਂਪ ਦੇ ਵਿੱਚ ਤਕਰੀਬਨ ਪੰਜਾਹ ਤੋਂ ਸੌ ਯੂਨਿਟ ਇਕੱਠਾ ਕਰਕੇ ਖੂਨ ਮਤਲਬ ਕਿ ਜਿਹੜੇ ਵੀ ਹਸਪੀਟਲ ਆ ਉਹਨਾਂ ਨੂੰ ਦਿੰਦੇ ਆ। ਤੇ ਮੇਰਾ ਮੰਨਣਾ ਇਹ ਆ ਵੀ ਖੂਨਦਾਨ ਸਭ ਤੋਂ ਵੱਡਾ ਦਾਨ ਹੈਗਾ, ਜਿਹੜੀ ਇਹ ਸਭਾ ਦੇ ਸਹਿਯੋਗ ਨਾਲ ਪੋਸੀਬਲ ਹੋਇਆ।
ਬਾਬਾ ਵਿਸ਼ਵਕਰਮਾ ਜੀ ਮਹਾਰਾਜ ਕੀ ਜੈ। ਅੱਜ ਸਤਾਰਾਂ ਸਤੰਬਰ ਨੂੰ ਅ- ਵਿਸ਼ਵਕਰਮਾ ਜਯੰਤੀ ਮਨਾਈ ਜਾਂਦੀ ਹੈ, ਜਿਸ ਦੇ ਵਿੱਚ ਅੱਜ morinda ਵੱਲੋਂ ਵਿਸ਼ਵਕਰਮਾ ਸਭਾ ਦੇ ਸਮੂਹ ਮੈਂਬਰ ਤੇ ਪੂਰੀ ਸਭਾ ਨੇ, ਪ੍ਰਧਾਨ ਅਹੁਦੇਦਾਰ ਸਾਹਿਬਾਂ ਨੇ ਮਿਲ ਕੇ ਇਹ ਅੱਜ ਬਲੱਡ ਡੋਨੇਸ਼ਨ ਕੈਂਪ ਤੇ ਅ, ਡਾ- ਡਾਕਟਰੀ ਜਾਂਚ ਕੈਂਪ ਲਗਾਇਆ ਗਿਆ ਹੈ, ਭਵਨ ਦੇ ਵਿਖੇ ਲਗਾਇਆ ਗਿਆ ਹੈ, ਜਿਸ ਦੇ ਵਿੱਚ ਇਹ ਇਲਾਕੇ ਦੇ ਬਹੁਤ ਸੱਜਣਾ ਨੇ ਆ ਕੇ, ਨੇੜੇ ਤੇੜੇ ਤੋਂ ਪਿੰਡਾਂ ਤੋਂ ਆ ਕੇ ਇਸ ਦਾ ਪੂਰਾ ਲਾਭ ਉਠਾਇਆ ਹੈ। ਸੋ ਅ, ਮੈਂ ਆਪ ਸਭ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਇਹ ਇਹ ਕੈਂਪ ਹਰ ਸਾਲ ਸਤਾਰਾਂ ਸਤੰਬਰ ਨੂੰ ਵਿਸ਼ਵਕਰਮਾ ਜਯੰਤੀ ਤੇ ਸਭਾ ਵੱਲੋਂ ਲਗਾਇਆ ਜਾਂਦਾ ਹੈ। ਧੰਨਵਾਦ।